ਲక్ష్ਮਣ ਭੱਲਾ ਜੀ ਨੇ, ਹੋਰ ਕਈ ਕਾਂਗਰਸੀ ਲੀਡਰ ਇੱਥੇ ਪਹੁੰਚੇ।
ਆਪਣੀ ਦੁਕਾਨ ਹੈ?
ਧੱਕਾ ਹੋਇਆ ਜੀ ਮੁੰਡਿਆਂ ਨਾਲ, ਸਾਰਾ ਕੱਲ ਟੁੱਟਾ ਪਿਆ।
ਖਾਲੀ ਕਰ ਗਿਆ।
ਕੱਲੀ ਕੱਲੀ ਚੀਜ਼ ਲੈ ਗਿਆ ਚੱਕ।
ਜਲੰਧਰ ਤੋਂ ਭਾਰਗੋ ਕੈਂਪ ਅਸੀਂ ਕਰ ਰਹੇ ਹਾਂ ਵੀ
ਅੱਛਾ, ਸਾਰਾ ਖਾਲੀ ਕਰ
ਸਭ ਜੀ। ਸੀਨੀਅਰ ਕਾਂਗਰਸੀ ਨੇਤਾ ਰਾਣਾ ਰੰਧਾਵਾ ਜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਨ। ਵਾਹਿਗੁਰੂ ਵਾਹਿਗੁਰੂ।
ਇਹ ਦੁਕਾਨ ਦੇ ਅੰਦਰ ਵੀ ਹੈ?
ਹਾਂਜੀ ਹਾਂਜੀ, ਤਿੰਨ ਜਣੇ ਬੰਦੇ ਹੋਏ। ਦੇਖ ਲਓ ਬਾਜ਼ਾਰ, ਦੇਖ ਲਓ ਕਿੱਦਾਂ ਦਾ ਜੀ।
ਭਰੇ ਬਾਜ਼ਾਰ ਚ?
ਭਰਾ ਬਾਜ਼ਾਰ ਹੈ।
ਸਵੇਰੇ 10 10 10:30 ਮੈਂ।
ਨਹੀਂ ਤੇ ਕੋਈ ਆਇਆ ਨਹੀਂ ਬਾਜ਼ਾਰ ਵਾਲਾ?
ਕੋਈ ਆਇਆ ਨਹੀਂ ਜੀ ਦੁਕਾਨਦਾਰਾਂ ਨੂੰ।
ਬੱਚਾ ਸੀਗਾ ਨਾ ਕੱਲਾ ਸੀ, ਉਹ ਵੀ ਕੰਨ ਪੱਟੀ ਦੇ ਰਿਵਾਲਵਰ ਰੱਖਿਆ ਸੀ।
ਕਿਸੇ ਨੇ ਦੁਕਾਨ ਕੰਮ ਇਹ ਵੀ ਨਹੀਂ ਅਕਲ ਕੀਤੀ ਕਿ ਸ਼ਟਰ ਹੀ ਸਿੱਟ ਦੇਵੇ ਬੰਦਾ।
ਪਰ ਬੱਚਾ ਅੰਦਰ ਸੀ।
ਅੱਛਾ।
ਬੱਚਾ ਸੀ ਅੰਦਰ, ਫਿਰ ਸ਼ਟਰ ਸੁੱਟਣ ਦਾ ਮਤਲਬ ਨਹੀਂ, ਮੰਨ ਲਓ ਸ਼ਟਰ ਸੁੱਟ ਦਿੰਦੇ ਤੇ ਬੱਚਾ ਅੰਦਰ ਸੀ, ਉਹ ਬੱਚੇ ਨੂੰ ਗਨ ਪੁਆਇੰਟ ਲੈ ਸਕਦੇ ਸੀ।
ਨਹੀਂ ਤੁਹਾਡਾ ਨਹੀਂ, ਮੈਂ ਕਿਹਾ ਬਾਹਰ ਜਦੋਂ ਉਹ ਅੰਦਰ ਆ ਗਿਆ।
ਹਾਂਜੀ।
Very sad. ਬਹੁਤ ਮਾੜਾ ਹਾਲ ਹੈ Punjab ਦੀ ਪੁਲਿਸ ਦਾ, Punjab ਦੀ ਸਰਕਾਰ ਦਾ, Punjab ਦੇ ਹਾਲਾਤਾਂ ਦਾ। ਮੈਂ ਤਾਂ ਅੱਜ ਇਲੈਕਸ਼ਨ ਤੋਂ ਚੱਲਦਾ ਆਇਆ ਉੱਥੋਂ, ਮੈਂ ਕਿਹਾ ਮੈਂ 10 ਮਿੰਟ ਲਾ ਕੇ ਆਵਾਂ। ਇਹਨੇ ਨਾਲ ਸਾਡੇ ਆਉਣ ਨਾਲ ਕੋਈ ਸ਼ਰਮ ਸ਼ਰਮ ਆਉਂਦੀ ਹੈ ਮਾੜੀ ਮੋਟੀ ਇਹਨਾਂ ਨੂੰ? ਫਿਰ ਇਹਨਾਂ ਦੀ ਕੰਨ ਤੇ ਜੂੰ ਸਰਕਦੀ ਹੈ, ਫਿਰ ਭੱਜਦੇ ਆ ਛੇਤੀ ਉਹਨੂੰ ਰਿਜ਼ੋਲਵ ਕਰਾਉਣ ਦੇ ਪਿੱਛੇ। ਸਾਡਾ ਇੰਨਾ ਹੀ ਫਾਇਦਾ ਹੈ। ਇੱਕ ਤਾਂ ਹਾਂ ਦਾ ਨਾਅਰਾ ਹੈ, ਦੂਜਾ ਇਹ ਜਿਹੜੇ ਸੱਤਾਧਾਰੀ ਵੱਡੇ ਠੱਗ ਹੈ, ਇਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਡੀ ਬਦਨਾਮੀ ਹੋ ਰਹੀ ਹੈ ਤੇ ਫਿਰ ਇਹ ਛੇਤੀ ਪੁਲਿਸ ਹਰਕਤ 'ਚ ਥੋੜਾ ਆਉਂਦੀ ਹੈ। ਸਾਡੇ ਆਉਣ ਦਾ ਮਿੱਤਰਾ ਇੰਨਾ ਹੀ ਫਾਇਦਾ ਹੈ, ਸਾਡਾ ਰਾਜ ਤਾਂ ਹੈ ਨਹੀਂ। ਤੇ ਇਹਦੇ ਨਾਲ ਇਹ ਆ ਵੀ ਇਹਨਾਂ ਨੂੰ ਨਾ ਲੱਭ ਕੇ ਦੇਣਗੇ ਤਾਂ ਕੋਈ ਪੁਲਿਸ ਦੇ ਖਿਲਾਫ ਧਰਨਾ ਲਾਵਾਂਗੇ।
ਪ੍ਰਧਾਨ ਜੀ, ਜੇ ਇਹ ਏਰੀਆ ਸੇਫ ਨਹੀਂ ਨਾ ਪੂਰੇ ਜਲੰਧਰ 'ਚ, ਪੂਰਾ Punjab ਸੇਫ ਨਹੀਂ।
ਪੂਰਾ Punjab ਸੇਫ ਨਹੀਂ ਫਿਰ।
ਤੇ Punjab ਅਸੀਂ ਕਦੋਂ ਕਹਿੰਦੇ ਹਾਂ ਕੋਈ
Punjab ਹੀ ਸੇਫ, ਅਗਰ ਇਹ ਏਰੀਆ ਸੇਫ ਨਹੀਂ, ਪੂਰਾ Punjab ਹੀ ਸੇਫ।
ਬਿਲਕੁਲ ਬਿਲਕੁਲ। ਹਾਂ, ਚਲੋ ਤਕੜੇ ਰਹੋ, ਮੈਂ ਕਰੂੰਗਾ ਡੀਜੀ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ ਵੀ ਹਾਂ। ਮੈਂ ਤਾਂ ਇਸ ਕਰਕੇ ਆਇਆ ਕਿ ਤੁਹਾਡੇ ਨਾਲ ਸਹਾਨੁਭੂਤੀ ਇੱਥੇ ਆ ਕੇ ਹਾਂ ਦਾ ਨਾਰਾ ਮਾਰੀਏ ਤੇ ਸੁੱਤੀ ਪਈ ਸਰਕਾਰ ਨੂੰ ਥੋੜਾ ਜਗਾਈਏ, ਸ਼ਰਮ ਦਈਏ ਇਸ Punjab ਦੀ ਪੁਲਿਸ ਨੂੰ, ਜਿਨ੍ਹਾਂ ਨੇ ਆਪ ਲੁੱਟ-ਲੁੱਟ ਕੇ ਸਭ ਕੁਝ ਕਰ ਲਿਆ ਲੇਕਿਨ ਲੋਕਾਂ ਦੀ ਹਿਫਾਜ਼ਤ ਵਾਸਤੇ ਕੁਝ ਨਹੀਂ ਕਰ ਰਹੇ।
ਸਰ, ਮੀਡੀਆ ਦੇ ਵਿੱਚ ਪਤਾ ਕੀ ਕਹਿੰਦੇ ਵੇ? ਮੀਡੀਆ ਵਿੱਚ ਕੱਲ ਦਾ ਚੱਲਦਾ ਪਿਆ ਵਾ ਕਿ ਦੋ ਬੰਦੇ ਅਰੈਸਟ ਹੋ ਗਏ, ਦੋ ਬੰਦੇ ਅਰੈਸਟ ਹੋ ਗਏ, ਬਟ
ਉਹ ਯਾਰ ਹੋ ਗਏ, ਸਾਡਾ ਸਿਉਣਾ ਲਿਆਓ ਤੇ ਉਹਨਾਂ ਨੂੰ ਅੰਦਰ ਦਿਓ। ਇਹਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਹੈ, ਉਹ ਨਾ ਫੜ ਕੇ ਪੂਰਾ ਕੀਤਾ ਤਾਂ ਫਿਰ ਅਸੀਂ ਜਲੰਧਰ ਦਾ ਚੌਂਕ, ਪੀਏਪੀ ਚੌਕ ਜਾਮ ਕਰਾਂਗੇ, ਕਾਂਗਰਸ ਤੇ ਇਹਨਾਂ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ। ਮੁਲਜ਼ਮ ਫੜੇ ਜਾਣੇ ਚਾਹੀਦੇ ਆ। ਇਹ ਕਮਿਸ਼ਨਰ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਔਰ Punjab ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਔਰ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਅਸੀਂ ਜਲੰਧਰ ਚੌਕ ਬੰਦ ਕਰਾਂਗੇ।
ਇਹਨਾਂ ਦਾ ਸਾਰਾ ਪੀਏਪੀ ਚੌਂਕ, ਇਹਨਾਂ ਦਾ ਸਾਰਾ ਜਿਹੜਾ ਚੋਰੀ ਹੋਇਆ ਮਾਲ ਇਹਨਾਂ ਨੂੰ ਜਲਦ ਮਿਲੇ ਤੇ ਨਾਲ ਗੁਨਾਹਗਾਰਾਂ ਨੂੰ ਸਜ਼ਾ ਮਿਲੇ। ਇਹ ਅੱਜ ਮੈਂ ਚੇਤਾਵਨੀ ਇੱਥੇ ਦੇਣ ਆਇਆ ਔਰ ਜਿੱਥੇ ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ, ਉੱਥੇ ਉੱਥੇ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਪਹੁੰਚੇਗੀ। ਅੱਜ ਚੰਨੀ ਸਾਹਿਬ ਨੇ ਵੀ ਆਉਣਾ ਸੀ, ਮੈਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਦਿੱਲੀ ਜਾਣਾ ਪਿਆ, ਤੂੰ ਜਾ ਕੇ ਹਾਜ਼ਰੀ ਤੂੰ ਵੀ ਲਵਾ। ਸੋ ਇਸ ਕਰਕੇ ਸਮੁੱਚੀ ਕਾਂਗਰਸ ਪਾਰਟੀ ਅਸੀਂ ਰਲ ਮਿਲ ਕੇ ਇਹੋ ਜਿਹੀਆਂ ਮੁਸ਼ਕਲਾਂ ਦੀਆਂ ਸਮੇਂ Punjab ਦੇ ਲੋਕਾਂ ਨਾਲ ਖੜਾਂਗੇ। ਪਹਿਲਾਂ ਵੀ ਜਦੋਂ ਮਾੜੇ ਦਿਨ ਸਨ Punjab ਦੇ, ਦਿਨ ਦਿਹਾੜੇ ਕਤਲੇਆਮ, ਟੈਰੋਰਿਜ਼ਮ ਸੀਗਾ, ਅੱਤਵਾਦ ਸੀਗਾ, ਬਾਜ਼ਾਰਾਂ ਦੀਆਂ ਰੌਣਕਾਂ ਖੋਹ ਲਈਆਂ ਗਈਆਂ ਸਨ ਤੇ 1992 ਚ ਕਾਂਗਰਸ ਪਾਰਟੀ ਨੇ ਸਰਕਾਰ ਬਣਾ ਕੇ ਦੁਬਾਰੇ Punjab ਦੀਆਂ ਰੌਣਕਾਂ ਵਾਪਸ ਕੀਤੀਆਂ ਸਨ। ਉਸੇ ਤਰ੍ਹਾਂ Punjab ਦੀਆਂ ਰੌਣਕਾਂ ਬਹਾਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ ਔਰ Punjab ਦੇ ਲੋਕਾਂ ਦੀ ਲੜਾਈ ਲੜਦੇ ਰਵਾਂਗੇ, ਚਾਹੇ ਕੋਈ ਸਾਨੂੰ ਜਾਣਦਾ ਹੈ ਤੇ ਚਾਹੇ ਨਹੀਂ ਜਾਣਦਾ। ਜਿੱਥੇ ਸਾਡੀ ਲੋੜ ਹੋਏਗੀ ਅਸੀਂ ਪਹੁੰਚਾਂਗੇ। ਸੋ ਇੰਨੀਆਂ ਹੀ ਗੱਲਾਂ ਮੈਂ ਕਹਿਣੀਆਂ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਮੀਡੀਆ ਵਾਲਿਆਂ ਦਾ, ਕਿ ਤੁਸੀਂ ਬਹੁਤ ਸਾਥ ਦਿੰਦੇ ਹੋ।